ਐਤਕੀ ਗਿਆਰਾਂ ਕਰੋੜ ਦਾ ਨਾਮ ਹੈ। ਪਹਿਲਾ ਪਹਿਲਾ ਇਨਾਮ ਗਿਆਰਾਂ ਕਰੋੜ ਦਾ, ਦੂਜਾ ਇਨਾਮ ਤਿੰਨ ਇਨਾਮ ਇੱਕ ਕਰੋੜ ਦੇ, ਤਿੰਨ ਇਨਾਮ ਪੰਜਾਹ ਲੱਖ ਦੇ ਔਰ ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਇਨਾਮ ਟੋਟਲ ਨੇ। A B C ਕਿੱਥੇ ਗਈ ਸੀ? ਏਕ ਓਂਕਾਰ ਲੋਟਰੀ ਤੇ ਪਾਣ ਗਈ ਸੀ। ਸ਼ੱਕ ਨਾ ਕਰੀ ਮੇਰੇ ਤੇ, ਮੈਂ ਏਕ ਓਂਕਾਰ ਲੋਟਰੀ ਤੇ ਲੋਟਰੀ ਪਾਣ ਗਈ ਸੀ ਗਿਆਰਾਂ ਕਰੋੜ ਦੀ। ਐਦੇ ਇਸ ਕਰਕੇ ਆ ਰਹੇ ਨੇ ਕਿ ਸਾਡਾ ਵਿਸ਼ਵਾਸ ਬਣਿਆ ਇਕਤਾਲੀ ਸਾਲ ਦਾ। ਇਕਤਾਲੀ ਸਾਲ ਦਾ ਅਸੀਂ ਲੋਟਰੀ ਵੇਚ ਰਹੇ ਹਾਂ ਤੇ ਇਕਤਾਲੀ ਸਾਲ ਤੋਂ ਲੋਕਾਂ ਨੂੰ ਸਾਡੇ ਤੇ ਵਿਸ਼ਵਾਸ ਹੈ। ਅਸੀਂ ਲੋਕਾਂ ਨੂੰ ਰਿਜ਼ਲਟ ਦਿੰਦੇ ਹਾਂ, ਇਨਾਮ ਦਿੰਦੇ ਹਾਂ। ਦੀਵਾਲੀ ਖਤਮ ਹੋ ਗਈ ਜ਼ਰੂਰ, ਲੇਕਿਨ ਬੰਪਰ ਨਹੀਂ ਖਤਮ ਹੋਇਆ। ਬੰਪਰ ਖੁੱਲਣਾ ਇਕੱਤੀ ਤਰੀਕ ਨੂੰ, ਇਕੱਤੀ ਅਕਤੂਬਰ।
ਅੱਛਾ, ਤੇ ਜੇ ਇਹਨਾਂ ਦੀ ਕੋਈ ਟਿਕਟ ਨਕਲੀ ਸਾਬਤ ਕਰ ਦਵੇ ਤਾਂ ਪੰਜ ਲੱਖ ਰੁਪਏ ਦਾ ਨਗਦ ਇਨਾਮ ਜਿਹੜਾ ਉਹਦੇ ਵਾਸਤੇ, ਤੇ ਜਿਹੜਾ ਗਿਆਰਾਂ ਕਰੋੜ ਦਾ ਇਹ ਬੰਪਰ ਆ, ਇਹ ਤੁਹਾਡਾ ਇੰਤਜ਼ਾਰ ਕਰ ਰਿਹਾ। ਦੀਵਾਲੀ ਦਾ ਖਤਮ ਹੋ ਗਈ, ਫਿਰ ਭੀੜ ਇੰਨੀ ਜ਼ਿਆਦਾ ਜਿਹੜੀ ਆ ਇੱਕ ਓਂਕਾਰ ਲੋਟਰੀ ਵਾਲਿਆਂ ਦੇ ਕਿਉਂ ਲੱਗੀ ਹੋਈ ਆ? ਗੱਲਬਾਤ ਕਰਾਂਗੇ। ਦੀਵਾਲੀ ਦਾ ਬੰਪਰ ਆਇਆ ਹੋਇਆ ਸੀ, ਦੀਵਾਲੀ ਵੀ ਚਲੀ ਗਈ। ਅੱਜ ਤੁਸੀਂ ਕਹੋ ਬੰਦੀ ਛੋੜ ਦਿਵਸ ਆ, ਉਹ ਵੀ ਅੱਜ ਨਿਕਲ ਜਾਣਾ, ਲੇਕਿਨ ਭੀੜ ਜਿਹੜੀ ਆ ਟੁੱਟਣ ਦਾ ਨਾਂ ਨਹੀਂ ਲੈ ਰਹੀ। ਬਾਬਾ ਜੀ, ਬੰਪਰ ਦੀਵਾਲੀ ਦਾ, ਦੀਵਾਲੀ ਤਾਂ ਖਤਮ ਹੋ ਗਈ।
ਦੀਵਾਲੀ ਖਤਮ ਹੋ ਗਈ ਜ਼ਰੂਰ, ਲੇਕਿਨ ਬੰਪਰ ਨਹੀਂ ਖਤਮ ਹੋਇਆ।
ਹਾਂ, ਬੰਪਰ ਖਤਮ ਨਹੀਂ ਹੋਇਆ।
ਬੰਪਰ ਖੁੱਲਣਾ ਇਕੱਤੀ ਤਰੀਕ ਨੂੰ, ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ।
ਅੱਛਾ ਅੱਛਾ, ਦਸ ਦਿਨ ਪਏ ਹੋਏ ਆ,
ਦਸ ਦਿਨ ਪਏ ਪੂਰੇ ਵਾਲੀ ਹੈ ਨਾ। ਸੋਚੋ ਲੋਕੀ, ਕਈ ਬੰਦੇ ਸੋਚਦੇ ਨੇ ਕਿ ਦੀਵਾਲੀ ਬੰਪਰ ਖਤਮ ਹੋ ਗਿਆ ਜੀ, ਦੀਵਾਲੀ ਨਿਕਲ ਗਈ ਤੇ ਬੰਪਰ ਆ ਬੰਪਰ ਹੁਣ ਨਹੀਂ ਮਿਲਣਾ। ਇਹ ਇਕੱਤੀ ਤਰੀਕ ਤੇ ਬੰਪਰ ਮਿਲੇਗਾ ਤੇ ਜਿੰਨਾ ਮਰਜ਼ੀ ਲੈ ਲਓ, ਫਟਾਫਟ ਲੈ ਲਓ ਜਿਹਨਾਂ ਲੈਣਾ ਵੇ। ਬਹੁਤ ਪਹਿਲੀ ਸੇਲ ਹੈ, ਬਹੁਤ ਮੌਕਾ ਹੈਗਾ, ਆਖਰੀ ਮੌਕਾ ਹੈ, ਇਹ ਦੁਬਾਰਾ ਨਹੀਂ ਮਿਲਣਾ।
ਮੌਕਾ ਹਲੇ ਪਿਆ ਹੋਇਆ, ਮੌਕਾ ਹੈਗਾ ਹਲੇ।
ਜਿਹਨਾਂ ਵੀ ਲੈਣਾ ਵੇ ਫਟਾਫਟ ਆ ਕੇ ਲੈ ਜਾਓ, ਦੀਵਾਲੀ ਬਾਅਦ ਵੀ ਲੈ ਜਾਓ, ਵਿਹਲੇ ਹੋ ਕੇ ਲੈ ਜਾਓ। ਇਹ ਇਕੱਤੀ ਤੱਕ ਮਿਲਣਾ ਹੈ।
ਅੱਛਾ, ਇਹ ਦੱਸੋ ਬਈ ਦੁਕਾਨਾਂ ਹੋਰ ਵੀ ਹੈਗੀਆਂ ਇੱਕ ਓਂਕਾਰ ਵਾਲਿਆਂ ਦੀ, ਇੰਨੀ ਭੀੜ ਕਿਉਂ ਆ? ਸਾਰੇ ਇੱਧਰ ਹੀ ਕਿਉਂ ਆ ਰਹੇ ਨੇ?
ਐਦੇ ਇਸ ਕਰਕੇ ਆ ਰਹੇ ਨੇ ਕਿ ਸਾਡਾ ਵਿਸ਼ਵਾਸ ਬਣਿਆ ਇਕਤਾਲੀ ਸਾਲ ਦਾ। ਇਕਤਾਲੀ ਸਾਲ ਦਾ ਅਸੀਂ ਲੋਟਰੀ ਵੇਚ ਰਹੇ ਹਾਂ ਤੇ ਇਕਤਾਲੀ ਸਾਲ ਤੋਂ ਲੋਕਾਂ ਨੂੰ ਸਾਡੇ ਤੇ ਵਿਸ਼ਵਾਸ ਹੈ। ਅਸੀਂ ਲੋਕਾਂ ਨੂੰ ਰਿਜ਼ਲਟ ਦਿੰਦੇ ਹਾਂ, ਇਨਾਮ ਦਿੰਦੇ ਹਾਂ। ਕਾਫੀ ਲੋਕਾਂ ਨੂੰ ਇਨਾਮ ਵੀ ਦਿੱਤੇ ਨੇ, ਰਿਜ਼ਲਟ ਵੀ ਦਿੱਤੇ ਨੇ ਤੇ ਪੈਸੇ ਅਸੀਂ ਪੂਰੇ ਦਿੰਦੇ ਹਾਂ। ਕਿਸੇ ਇਨਾਮ ਲੱਗਦਾ ਪੈਸੇ ਪੂਰੇ ਦਿੰਦੇ ਹਾਂ, ਕੋਈ ਕਟੌਤੀ ਨਹੀਂ ਕਰਦੇ, ਇੱਕ ਰੁਪਿਆ ਕਟੌਤੀ ਨਹੀਂ, ਪੂਰੇ ਇਨਾਮ।
ਟਿਕਟ ਦੀ ਪੂਰੀ ਗਾਰੰਟੀ?
ਟਿਕਟ ਦੀ ਹੰਡਰਡ ਪਰਸੈਂਟ ਗਾਰੰਟੀ। ਪੰਜ ਲੱਖ ਰੁਪਏ ਇਨਾਮ ਰੱਖਿਆ, ਕੋਈ ਨਕਲ ਨਕਲੀ ਸਾਬਤ ਕਰ ਦੇ ਕਦੇ।
ਅੱਛਾ,
ਜੋ ਸਾਡੇ ਕੋਲ ਇੱਕ ਵਾਰੀ ਆਂਦਾ ਉਹ ਕਿਤੇ ਦੁਬਾਰਾ ਨਹੀਂ ਜਾਂਦਾ।
ਐਤਕੀ ਐਤਕੀ ਜਿਹੜਾ ਬੰਪਰ ਆ ਉਹਦਾ ਇਨਾਮ ਕਿੰਨਾ ਵਾ?
ਐਤਕੀ ਗਿਆਰਾਂ ਕਰੋੜ ਦਾ ਨਾਮ ਹੈ। ਪਹਿਲਾ ਪਹਿਲਾ ਇਨਾਮ ਗਿਆਰਾਂ ਕਰੋੜ ਦਾ, ਦੂਜਾ ਇਨਾਮ ਤਿੰਨ ਇਨਾਮ ਇੱਕ ਕਰੋੜ ਦੇ, ਤਿੰਨ ਇਨਾਮ ਪੰਜਾਹ ਲੱਖ ਦੇ ਔਰ ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਇਨਾਮ ਟੋਟਲ ਨੇ।
ਅੱਛਾ
ਅਗਰ ਲੈਣਾ ਹੈ ਇੱਕ ਓਂਕਾਰ ਲੋਟਰੀ, ਸ਼ੋਪ ਨੰਬਰ ਉਣੰਜਾ ਪੰਜਾਹ, ਘੰਟਾਘਰ ਚੌਕ, ਲੁਧਿਆਣਾ ਪਰ ਪਈ ਹੈ ਟਿਕਟ।
ਅੱਛਾ,
ਔਰ ਜਿੰਨੀ ਜਲਦੀ ਹੋ ਸਕੇ ਆ ਜਾਓ। ਇੱਕ A B C ਤਿੰਨ ਸੀਰੀਜ਼ਾਂ 'ਚ।
ਕਿੰਨੇ ਤਰੀਕ ਤੱਕ ਆ ਸਕਦੇ ਆ?
ਇਕੱਤੀ ਤੱਕ ਆ ਸਕਦੇ ਹੋ, ਸਵੇਰੇ ਤੱਕ, ਇਕੱਤੀ ਸਵੇਰ ਤੱਕ ਆ ਸਕਦੇ ਹੋ।
ਅੱਛਾ,
ਸਵੇਰੇ ਆ ਕੇ ਵੀ ਟਿਕਟ ਲੈ ਸਕਦੇ ਹੋ ਇਕੱਤੀ ਤਰੀਕ ਤੱਕ।
ਤਾਂ ਬਿਲਕੁਲ ਦੀਵਾਲੀ ਖਤਮ ਹੋਈ ਆ, ਲੇਕਿਨ ਦੀਵਾਲੀ ਦਾ ਬੰਪਰ ਜਿਹੜਾ ਉਹ ਹਲੇ ਨਹੀਂ ਖਤਮ ਹੋਇਆ। ਇੱਕ ਓਂਕਾਰ ਲੋਟਰੀ ਵਾਲੇ ਦੇ ਤੁਸੀਂ ਆਣਾ, ਐਡਰੈਸ ਮੈਂ ਤੁਹਾਨੂੰ ਸਮਝਾ ਦਿੰਨਾ। ਜਦੋਂ ਤੁਸੀਂ ਇੱਧਰ ਰੇਲਵੇ ਸਟੇਸ਼ਨ ਵਾਲੇ ਪਾਸਿਓਂ ਆਓਗੇ ਤਾਂ ਤੁਹਾਨੂੰ ਘੰਟਾ ਘਰ ਦੇ ਕੋਲ ਆਣਾ, ਤੇ ਘੰਟਾ ਘਰ ਦੇ ਇੱਕਦਮ ਨਜ਼ਦੀਕ ਜਿਹੜਾ ਇੱਕੋ ਇੱਕ ਦੁਕਾਨ ਮਿਲੂਗੀ ਤੁਹਾਨੂੰ ਇੱਕ ਓਂਕਾਰ ਲੋਟਰੀ ਵਾਲੇ। ਆ ਦੇਖੋ, A B C ਤਿੰਨ ਸੀਰੀਜ਼ ਨੇ।
A B C ਕਿੱਥੇ ਗਈ ਸੀ? ਏਕਮਕਾਰ ਲੋਟਰੀ ਤੇ ਪਾਣ ਗਈ ਸੀ। ਸ਼ੱਕ ਨਾ ਕਰੀ ਮੇਰੇ ਤੇ, ਮੈਂ ਏਕਮਕਾਰ ਲੋਟਰੀ ਤੇ ਲੋਟਰੀ ਪਾਣ ਗਈ ਸੀ ਗਿਆਰਾਂ ਕਰੋੜ ਦੀ।
ਬਿਲਕੁਲ ਬਿਲਕੁਲ, ਇੱਕ ਗਿਆਰਾਂ ਕਰੋੜ ਤੁਹਾਡਾ ਇੰਤਜ਼ਾਰ ਕਰ ਰਿਹਾ ਜੀ।
ਉਹ ਮੋਬਾਈਲ ਨੰਬਰ ਵੀ ਦੱਸ ਦਈਏ, ਦੱਸ ਦਈਏ, ਦੱਸ ਦਿੰਦੇ ਆ, ਦੱਸ ਦਿੰਦੇ ਆ ਬਾਈ।
ਅੱਛਾ, ਦੱਸ ਦਿਓ, ਦੱਸ ਦਿਓ, ਦੱਸ ਦਿਓ, ਦੱਸ ਦਿਓ।
ਮੋਬਾਈਲ ਨੰਬਰ ਹੈ ਨੌਂ ਅੱਠ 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 ਤਿੰਨ ਚਾਰ ਨੌਂ ਚਾਰ ਨੌਂ ਚਾਰ। ਘਰ ਬੈਠੇ ਟਿਕਟ ਮੰਗਾਉਣੀ ਹੈ ਤਾਂ ਵੀ ਮੰਗਾ ਸਕਦੇ ਹੋ, ਤੇ ਤੁਸੀਂ ਕਾਊਂਟਰ ਤੇ ਲੈਣੀ ਹੈ ਲੈ ਲਓ, ਆਨਲਾਈਨ ਟਿਕਟ ਨਾ ਖਰੀਦੋ। ਇਹ ਮੇਰੀ ਰਿਕੁਐਸਟ ਹੈ ਬਾਕੀ ਬੰਦਿਆਂ ਨਾਲ, ਤਾਂ ਕਿ ਬਹੁਤ ਫਰੋਡ ਹੋ ਰਿਹਾ ਹੈ ਆਨਲਾਈਨ ਲੋਟਰੀ ਤੇ।
ਇੱਕ ਵਾਰ ਮੈਂ ਵੀ ਤੁਹਾਨੂੰ ਦਿਖਾ ਦੇਣਾ, ਇੱਕ ਓਂਕਾਰ ਲੋਟਰੀ ਸ਼ਾਪ ਨੰਬਰ ਉਣੰਜਾ ਪੰਜਾਹ ਤੇ ਜਿਹੜਾ WhatsApp number ਆ ਉਹ ਵੀ ਦਿੱਤਾ ਹੋਇਆ। ਤੇ ਜੇ ਇਹਨਾਂ ਦੀ ਕੋਈ ਟਿਕਟ ਨਕਲੀ ਸਾਬਤ ਕਰ ਦਵੇ ਤਾਂ ਪੰਜ ਲੱਖ ਰੁਪਏ ਦਾ ਨਗਦ ਇਨਾਮ ਜਿਹੜਾ ਉਹਦੇ ਵਾਸਤੇ। ਤੇ ਜਿਹੜਾ ਗਿਆਰਾਂ ਕਰੋੜ ਦਾ ਇਹ ਬੰਪਰ ਆ, ਇਹ ਤੁਹਾਡਾ ਇੰਤਜ਼ਾਰ ਕਰ ਰਿਹਾ। ਟਿਕਟ ਸਿਰਫ ਪੰਜ ਸੌ ਰੁਪਏ, ਪੰਜ ਸੌ ਰੁਪਏ, ਪੰਜ ਸੌ ਰੁਪਏ, ਓਨਲੀ ਪੰਜ ਸੌ ਰੁਪਏ। ਤੇ ਜਿਹੜਾ ਪ੍ਰਾਈਜ਼ ਆ ਉਹ ਪੰਜ ਸੌ ਰੁਪਏ ਆ ਤੇ ਇਨਾਮ ਜਿਹੜਾ ਹੈਗਾ ਉਹ ਹੈਗਾ ਗਿਆਰਾਂ ਕਰੋੜ। ਗਿਆਰਾਂ ਕਰੋੜ ਹੀ ਆ
ਗਿਆਰਾਂ ਕਰੋੜ ਪੂਰਾ ਇਨਾਮ ਹੈ, ਪੂਰਾ।
ਪੂਰਾ।
ਪਹਿਲੀ ਵਾਰੀ ਰਿਕਾਰਡ ਤੋੜ ਇਨਾਮ, ਰਿਕਾਰਡ ਤੋੜ ਸੇਲ। ਪਹਿਲੀ ਵਾਰ ਸੇਲ ਨਹੀਂ ਹੋ ਰਹੀ ਹੈ ਕਿ ਬੰਦੇ ਕੋਲ ਭੀੜ ਨਹੀਂ ਹੈ ਕਿ ਪੈਸੇ ਵਾਰੀ ਨਹੀਂ ਆ ਰਹੀ, ਰੋਟੀ ਖਾਣ ਦਾ ਟਾਈਮ ਨਹੀਂ ਮਿਲ ਰਿਹਾ, ਇੰਨਾ ਬੁਰਾ ਹਾਲ ਹੈ। ਇਹ ਪਹਿਲੀ ਵਾਰ ਹੋਇਆ ਹੈ। ਇਹ ਮੇਰੀ ਲਾਈਫ ਵਿੱਚ ਪਹਿਲੀ ਵਾਰ ਹੋਇਆ। ਇਕਤਾਲੀ ਸਾਲ ਦੀ ਉਮਰ 'ਚ ਮੈंने ਕਦੀ ਨਹੀਂ ਦੇਖੀ ਇੰਨੀ ਸੇਲ। ਲੋਕੇ ਹਰ ਬੰਦਾ ਕਹਿੰਦਾ ਗਿਆਰਾਂ ਕਰੋੜ ਲੈਣਾ ਮੈਂ, ਥੋੜਾ ਹੀ ਲੈਣਾ, ਤੇ ਇੱਕ ਕਰੋੜ ਦੇ ਤਿੰਨ ਵੀ ਨੇ ਨਾ, ਇੱਥੇ ਇਨਾਮ ਬਹੁਤ ਜ਼ਿਆਦਾ ਨੇ। ਇਸ ਕਰਕੇ ਇੰਨਾ ਹੀ ਕਹਿੰਦੇ ਹੋਏ ਮੈਂ ਬੰਦੀ ਛੋੜ ਦਿਵਸ ਦੀ ਤੇ ਦੀਵਾਲੀ ਦੀ ਮੈਂ ਲੱਖ ਲੱਖ ਵਧਾਈ ਦੇਣਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਫਟ ਤਾਂ ਤੁਸੀਂ ਲੈ ਚੁੱਕੇ ਹੋ, ਦੀਵਾਲੀਆਂ ਲੋਕਾਂ ਕੋਲੋਂ ਲੈ ਚੁੱਕੇ ਹੋ, ਲੇਕਿਨ ਪੰਜਾਬ ਸਰਕਾਰ ਦੀ ਜਿਹੜੀ ਦੀਵਾਲੀ ਆ ਗਿਆਰਾਂ ਕਰੋੜ ਵਾਲੀ, ਉਹ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਗਿਆਰਾਂ ਕਰੋੜ ਦਾ ਬੰਪਰ, ਟਿਕਟ ਦਾ ਪ੍ਰਾਈਸ ਸਿਰਫ ਪੰਜ ਸੌ ਰੁਪਏ, ਸ਼ਾਪ ਨੰਬਰ ਉਣੰਜਾ ਪੰਜਾਹ, ਇੱਕੋ ਇੱਕ ਨਾਂ ਲੁਧਿਆਣੇ ਦਾ, ਇੱਕ ਓਂਕਾਰ ਲੋਟਰੀ ਵਾਲੇ।